ਇਹਦੇ ਵਿੱਚ ਜੀ ਕੱਲ੍ਹ ਪਰਚਾ ਇੱਕ ਦਰਜ ਹੋਇਆ ਸੀਗਾ ਐਨ ਡੀ ਪੀ ਐਸ ਦਾ। ਉਹਦੇ 'ਚ ਐਸ ਐਚ ਓ ਖਾਲੜਾ ਵਿਨੋਦ ਸ਼ਰਮਾ, ਇਹਨਾਂ ਕੋਲ ਇਨਫੋਰਮੇਸ਼ਨ ਸੀਗੀ ਕਿ ਕੋਈ ਡਿਲੀਵਰੀ ਲੈ ਕੇ ਤਾਂ ਅੱਗੇ ਡਿਲੀਵਰੀ ਦੇਣ ਜਾ ਰਹੇ ਆ। ਉਹਨਾਂ ਨੇ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀ। ਉਹਦੇ 'ਚ ਦੋ ਨੌਜਵਾਨ ਜਿਹੜੇ ਮੋਟਰਸਾਈਕਲ 'ਤੇ ਆਉਂਦੇ ਸੀ, ਜਿਹੜਾ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਭਜਾ ਲੈਂਦੇ। ਇਹਨਾਂ ਨੇ ਚੇਜ਼ ਕਰਕੇ ਉਹਨਾਂ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਉਹਨਾਂ ਕੋਲੋਂ ਸੱਤ ਸੌ ਅੱਸੀ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ। ਇਹਨਾਂ 'ਚ ਦੋਸ਼ੀ ਇੱਕ ਲਵਦੀਪ ਹੈ, ਇੱਕ ਗੁਰਲਾਲ ਹੈ, ਦੋਨੋਂ ਰਾਜੋਕੇ ਪਿੰਡ ਦੇ ਹੈਗੇ। ਅਤੇ ਰਾਜੋਕੇ ਦਾ ਇੱਕ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਰਾਜੋਕੇ ਦਾ ਇੱਕ ਸਤਨਾਮ ਸੱਤਾ ਹੈਗਾ, ਜਿਹੜਾ ਬਾਹਰ ਯੂ ਐਸ ਏ 'ਚ ਹੈ, ਉਹ ਮੇਨ ਕੈਂਡੀਡੇਟ ਹੈਗਾ ਜਿੱਥੋਂ ਬਾਹਰੋਂ ਮੰਗਵਾਉਂਦੇ ਆ। ਉਹ ਮੰਗਵਾ ਕੇ ਇਹਨਾਂ ਨੂੰ ਫਿਰ ਭੇਜਦਾ ਲਿੰਕ ਵੀ ਇੱਥੋਂ ਜਾ ਕੇ ਚੱਕ ਲਓ, ਰਿਟਰੀਵ ਕਰਕੇ ਫਿਰ ਜਿੱਥੇ ਅੱਗੇ ਪਹੁੰਚਾਉਣੀ ਹੁੰਦੀ ਹੈ ਉੱਥੇ ਦੱਸ ਦਿੰਦਾ ਵੀ ਉੱਥੇ ਰੱਖ ਕੇ ਤਾਂ ਤੁਸੀਂ ਮੈਨੂੰ ਲੌਂਗੀਟਿਊਡ ਜਾਂ ਉਹਦਾ ਉਹ ਕੋਆਰਡੀਨੇਟਸ ਭੇਜ ਦਿਓ। ਫਿਰ ਇਹ ਅਗਲੀ ਪਾਰਟੀ ਨੂੰ ਕਹਿ ਦਿੰਦਾ ਵੀ ਉੱਥੋਂ ਜਾ ਕੇ ਆਪਣਾ ਸਮਾਨ ਚੱਕ ਲਓ। ਇਸ ਤੋਂ ਇਲਾਵਾ ਜਿਹੜਾ ਲਵਦੀਪ ਹੈ, ਇਹਦਾ ਭਰਾ ਮਨਪ੍ਰੀਤ, ਉਹ ਪਿਛਲੇ ਸਾਲ ਚੌਥੇ ਮਹੀਨੇ ਅਪ੍ਰੈਲ ਦੋ ਹਜ਼ਾਰ ਤੇਈ 'ਚ ਇੱਕ ਪਰਚਾ ਦਰਜ ਹੋਇਆ ਸੀ ਸੈਂਤੀ ਕਿੱਲੋ ਵਾਲਾ, ਉਹ ਵੀ ਚੇਜ਼ ਕਰਕੇ ਪੁਲਿਸ ਪਾਰਟੀ ਨੇ ਫੜਿਆ ਸੀ ਫਾਜ਼ਿਲਕਾ 'ਚ, ਉਹਦੇ 'ਚ ਉਹ ਅੰਦਰ ਹੈਗਾ। ਇਹਨਾਂ ਦੋਨਾਂ ਦਾ ਕੋਈ ਹਜੇ ਤੱਕ ਪੁਲਿਸ ਦਾ ਰਿਕਾਰਡ ਐਸਾ ਨਹੀਂ ਸੀਗਾ, ਬਟ ਅੱਗੇ ਹਜੇ ਪੁੱਛਗਿੱਛ ਚੱਲ ਰਹੀ ਹੈ, ਫਾਰਵਰਡ ਕਿਹਨੂੰ ਇਹਨਾਂ ਨੇ ਡਿਲੀਵਰੀ ਦੇਣੀ ਸੀ ਉਹ ਹਜੇ ਅਸੀਂ ਕਰ ਰਹੇ।
ਕੋਈ ਸਰ ਡਰੋਨ ਵਗੈਰਾ ਵੀ ਮਿਲਿਆ ਕੋਈ ਵਗੈਰਾ?
ਨਹੀਂ, ਡਰੋਨ ਵੈਸੇ ਰਿਕਵਰ ਹੋਏ ਸੀਗੇ, ਬਟ ਉਹ ਹੁਣ ਇਹ ਲਿੰਕ ਅਪ ਕਰਨਾ ਕਿ ਇਹਦੇ ਨਾਲ ਹੈ ਮੇਬੀ, ਕਿਉਂਕਿ ਉਹਦੀ ਰਿਕਵਰੀ ਨਹੀਂ ਸੀ ਹੋਈ। ਡਰੋਨ ਰਿਕਵਰ ਹੋ ਗਿਆ ਸੀ ਇਸ ਤੋਂ ਦੋ ਦਿਨ ਪਹਿਲੇ ਜਿਹੜੀ ਇਸ ਰਿਕਵਰੀ ਤੋਂ, ਬਟ ਉਹ ਲਿੰਕ ਅਪ ਪਤਾ ਲੱਗ ਜਾਏਗਾ ਵੀ ਉਸੇ ਡਰੋਨ ਦਾ ਪਾਰਟ ਹੈਗਾ ਇਹ ਕੰਸਾਈਨਮੈਂਟ, ਉਹ ਕਰ ਰਹੇ ਹਾਂ।
ਸਰ, ਕੋਈ ਕੰਸਾਈਨਮੈਂਟ, ਕੋਈ ਵੈਪਨਸ ਵਗੈਰਾ ਦੀ ਵੀ ਕੀਤੀ ਹੈਗੀ ਇਹਨਾਂ ਨੇ ਜਾਂ ਪੁੱਛਗਿੱਛ ਆਊਗਾ ਉਹਦੇ ਬਾਅਦ?
ਨਹੀਂ, ਹਜੇ ਤਾਂ ਚੱਲ ਰਿਹਾ, ਬਟ ਉਹ ਕੀ ਅੱਗੇ ਕਿੰਨੀ ਰਿਟਰੀਵ ਕੀਤੀ ਹੈ, ਕਿਉਂਕਿ ਪੁਰਾਣਾ ਰਿਕਾਰਡ ਤਾਂ ਕੋਈ ਹੈ ਨਹੀਂ। ਬਟ ਉਹ ਹੁਣ ਜਿਹੜੀ ਇਹਨਾਂ ਦੀ ਇਨਵੈਸਟੀਗੇਸ਼ਨ ਅੱਗੇ ਇੰਟਰੋਗੇਸ਼ਨ 'ਚ ਜਾਂ ਪੁੱਛਗਿੱਛ 'ਚ ਜੋ ਵੀ ਸਾਹਮਣੇ ਆਊਗਾ, ਫਾਰਵਰਡ ਲਿੰਕੇਜਸ, ਬੈਕਵਰਡ, ਹੋਰ ਕਿੰਨੇ ਕੰਮ ਕੀਤੇ, ਉਹ ਸਾਰਾ ਅਸੀਂ ਡਿਟੇਲ ਤੱਕ ਤਾਂ ਇਹੀ।
ਪਾਂਡੀ ਦਾ ਕੰਮ ਕਰਦੀ ਸੀ ਨਾ ਇਹ ਵੀ।
ਤੇ ਇਹ ਜਿਹੜਾ ਸੱਤਾ ਮੇਨ ਬੇਸਡ ਆ, ਉਹ ਇੱਥੇ ਉੱਤੇ ਪਹਿਲਾਂ ਵੀ ਪਰਚੇ ਦਰਜ ਨੇ ਇੱਥੇ
ਉਹਦੇ 'ਤੇ ਉਹ ਦੇਖ ਰਹੇ, ਹਜੇ ਤੱਕ ਤਾਂ ਕੋਈ ਰਿਕਾਰਡ 'ਚ ਨਹੀਂ ਹੈ, ਬਟ ਦੇਖਦੇ ਹਾਂ ਕੀ ਕੀ ਹੈਗਾ ਉੱਥੇ।
ਤਸਕਰੀ ਦੇ? ਮੇਨ ਕੰਸਾਈਨਮੈਂਟ ਉਹੀ ਮਤਲਬ ਚੇਸ ਕਰ।
ਮੇਨ ਉਹੀ ਕੈਂਡੀਡੇਟ ਚੇਨ ਉਹੀ ਹੈ, ਉਹੀ ਬਾਹਰੋਂ ਚਲਾ ਰਿਹਾ ਸਾਰਾ।
ਨਹੀਂ ਸਰ।